ਸਤਿ ਸ੍ਰੀ ਅਕਾਲ ਦੋਸਤੋ, Moose wala ਚੈਨਲ ਤੇ ਹੈਗਾ ਸਵਾਗਤ। ਤੇ ਅੱਜ ਦੋਸਤੋ ਤੁਹਾਨੂੰ ਇੱਕ ਕਿੱਲੇ ਦੇ ਵਿੱਚੋਂ 7 ਲੱਖ ਰੁਪਈਆ ਕਮਾਈ ਲੈਣ ਦੀ ਹਨਾ ਫੰਡਾ ਦੱਸਦੇ ਆ। ਤੇ ਉਹ ਤੋਂ ਤੁਹਾਨੂੰ ਨਾ ਆਪਾਂ ਇਮੋਸ਼ਨਲ ਫੂਲ ਬਣਾਉਂਦੇ ਹੋਏ ਹਨਾ ਜਾਂ ਮਜ਼ਾਕ ਕਰਦੇ ਹੋਏ ਤੁਹਾਨੂੰ ਸਿੱਧੀ ਗੱਲ ਦੱਸ ਦਈਏ, ਆਪਾਂ ਨਹੀਂ ਕਹਿੰਦੇ, ਇਹ ਇੱਕ ਫੇਸਬੁੱਕੀ ਵਿਦਵਾਨ ਨੇ ਪੋਸਟ ਪਾਈ ਆ, ਠੀਕ ਆ। ਤੇ ਤੁਸੀਂ ਇਸ ਪੋਸਟ ਨਾਲ ਕਿੰਨੇ ਕੁ ਸਹਿਮਤ ਹੋ? ਤੇ ਆਪਾਂ ਤਾਂ ਇਸ ਪੋਸਟ ਨਾਲ ਸਹਿਮਤ ਹੈ ਹੀ ਨਹੀਂ ਹਨਾ। ਕੋਈ ਹੋ ਸਕਦਾ, ਮੇਰਾ ਖਿਆਲ ਉਹ ਜ਼ਮੀਨਾਂ ਦਾ ਵਪਾਰੀ ਹੈ, ਸੌਦੇ ਸੂਦੇ ਕਰਾਉਂਦਾ ਕੋਈ, ਤੇ ਉਹਨੇ ਪੋਸਟ ਪਾਈ ਸੀ, ਕਹਿੰਦਾ ਤੁਸੀਂ 7,20,000 ਰੁਪਈਆ ਕਮਾ ਸਕਦੇ ਹੋ। ਹੁਣ ਉਹਦੇ ਅਕੋਰਡਿੰਗ ਜਿਹੜਾ ਬੰਦਾ ਉਹਦੀ ਵੀਡੀਓ ਸੁਣ ਲੈਂਦਾ, ਕਿਉਂਕਿ ਆਪਾਂ ਮੰਨ ਲਓ ਉਹਦੇ ਵਾਂਗੂ ਜਿਹੜਾ ਜੱਟ ਜ਼ਿਮੀਂਦਾਰ ਹੁੰਦਾ ਜਾਂ ਪੰਜਾਬੀ ਹੁੰਦਾ, ਕਹਿੰਦੇ ਐਟ ਦਾ ਟਾਈਮ ਨਹੀਂ, ਬਾਅਦ 'ਚ ਉਹ ਸੋਚਦਾ ਹੁੰਦਾ। ਤਾਂ ਉਹ ਬੰਦੇ ਨੇ ਫੰਡਾ ਕੀ ਸੀਗਾ ਤੁਹਾਨੂੰ ਮੈਂ ਸਮਝਾਉਣਾ, ਤੇ ਆਪਣਾ ਕੀ ਰਿਵਿਊ ਉਹ ਵੀ ਆਪਾਂ ਸ਼ੇਅਰ ਕਰਾਂਗੇ, ਤੇ ਤੁਹਾਡਾ ਕੀ ਰਿਵਿਊ ਆ ਕਮੈਂਟਾਂ 'ਚ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰਕੇ ਦੱਸਿਓ। ਉਹ ਬੰਦੇ ਦਾ ਫੰਡਾ ਇਹ ਸੀਗਾ, ਕਹਿੰਦਾ ਵੀ ਐਵਰੇਜ ਆ ਠੇਕਾ ਪੰਜਾਬ 'ਚ 85-90 ਹਜ਼ਾਰ, ਇੰਨਾ ਕੀ ਹੈ, 60 ਤੋਂ ਲੈ ਕੇ 90 ਕੁ ਹਜ਼ਾਰ ਤੱਕ ਠੇਕਾ ਹੈਗਾ। ਤੇ ਜੇ ਆਪਾਂ ਗੱਲ ਕਰੀਏ ਆਪ ਦੀ ਕਮਾਈ ਦੀ, ਮੰਨ ਲਓ ਠੇਕੇ ਤੇ ਲੈ ਕੇ ਲੱਖ ਰੁਪਏ ਦੀ, ਜਾਂ ਜੇ ਕੋਈ ਤਿੰਨ ਫਸਲਾਂ ਕੱਢਦਾ 1,20,000 ਦੀ ਕਿੱਲਾ ਆਮਦਨ ਦਾ, ਚੱਲ ਮੋਟਾ ਹਿਸਾਬ 'ਚ ਲਾ ਲਓ ਵੀ ਇੱਕ ਕਿੱਲਾ ਪੰਜਾਬ ਦਾ ਟੌਪ ਦਾ 1,20,000 ਰੁਪਈਆ ਆਮਦਨ ਦਿੰਦਾ, ਚੱਲ ਲੱਖ ਮੰਨ ਲਓ ਹੈ ਨਾ ਤੁਸੀਂ। ਤੇ ਪਰ ਉਹਦੇ ਤਰੀਕੇ ਮੁਤਾਬਕ ਤਾਂ ਸਾਰੇ ਬੰਦੇ ਜ਼ਮੀਨਾਂ ਵੇਚਣ ਨੂੰ ਤਿਆਰ ਹੀ ਹੋ ਜਾਣਗੇ। ਆਪਾਂ ਇਹ ਨਹੀਂ ਕਹਿੰਦੇ ਜ਼ਮੀਨ ਨਾ ਵੇਚੋ, ਠੀਕ ਆ, ਜ਼ਮੀਨ ਵੇਚ ਸਕਦੇ ਹੋ, ਪਰ ਜ਼ਮੀਨ ਵੇਚ ਕੇ ਜ਼ਮੀਨ ਲਓ, ਇਹ ਤਾਂ ਹੈਗੀ ਸਿਆਣਪ ਦੀ ਗੱਲ। ਤੇ ਜ਼ਮੀਨ ਵੇਚ ਕੇ ਪੈਸੇ ਬੈਂਕ 'ਚ ਜਮ੍ਹਾਂ ਕਰਾਉਣਾ ਜਾਂ ਜ਼ਮੀਨ ਨਾ ਬਣਾਉਣਾ, ਇਹ ਮੇਰੇ ਅਕੋਰਡਿੰਗ ਤਾਂ ਹੈਗੀ ਆ ਮੂਰਖਤਾ ਦੀ ਗੱਲ। ਬਾਕੀ ਤੁਸੀਂ ਆਪ ਹੋ ਸਿਆਣੇ। ਹੁਣ ਆਪਾਂ ਗੱਲ ਕਰਦੇ ਹਾਂ ਉਸ ਇਨਸਾਨ ਦੀ, ਹੋ ਸਕਦਾ ਉਹ ਆਪਦੀ ਜਗ੍ਹਾ ਸਹੀ ਹੋਵੇ, ਪਰ ਆਪਾਂ ਨੂੰ ਇਹ ਗੱਲ ਸਹੀ ਨਹੀਂ ਲੱਗੀ। ਉਸ ਇਨਸਾਨ ਦੇ ਵਿਊ ਬਾਰੇ ਆਪਾਂ ਗੱਲ ਕਰਦੇ ਹਾਂ। ਉਹ ਕਹਿੰਦਾ ਸੀਗਾ ਵੀ ਪੰਜਾਬ 'ਚ ਰੇਟ ਹੋ ਰਿਹਾ ਜਿਹੜੇ ਤੁਹਾਨੂੰ ਵੀ ਪਤਾ 50 ਲੱਖ ਤੋਂ 55 ਲੱਖ ਤੋਂ ਲਾ ਕੇ, ਤੇ ਜਿਹੜੀਆਂ ਮੰਨ ਲਓ ਜ਼ਮੀਨਾਂ ਪਿੱਛੇ ਹਟਵੀਆਂ ਆ ਗਈਆਂ ਸੜਕ ਤੋਂ, 85-90 ਲੱਖ ਕਰੋੜ ਤੱਕ ਰੇਟ ਹੋ ਰਿਹਾ। ਜੇ ਕਹਿੰਦਾ ਆਪਾਂ 60 ਲੱਖ ਦਾ ਕਿੱਲਾ ਵੀ ਮੰਨੀਏ, ਕਿੱਲਾ ਵੇਚੀਏ ਆਪਾਂ, ਤੇ 1 ਰੁਪਈਏ ਦੇ ਹਿਸਾਬ ਨਾਲ ਲੱਖ ਰੁਪਈਏ ਦਾ ਸਾਲ ਦਾ ਵਿਆਜ ਬਣਦਾ 12,000, ਤੇ 60 ਲੱਖ ਦਾ ਵਿਆਜ ਬਣ ਗਿਆ 7,20,000। ਬਾਕੀ ਕੈਲਕੂਲੇਟ ਕਰ ਲਿਓ, ਜੇ ਮੈਂ ਨਹੀਂ ਗਲਤ ਇੰਨਾ ਕੁ ਬਣੂਗਾ। ਹਾਂ, 12 ਛੇ 72, ਹਾਂ, 7,20,000 ਰੁਪਈਆ। ਤੇ ਇੱਕ ਕਿੱਲਾ ਇੰਨੀ ਆਮਦਨ ਦੱਸੋ ਤੁਹਾਨੂੰ ਕਿਵੇਂ ਦੇਊਗਾ? ਆਪਾਂ ਸੋਚਦੇ ਹਾਂ ਵੀ ਯਾਰ ਗੱਲ ਪੱਕੀ ਆ, ਸਬਜ਼ੀਆਂ ਸੱਪੇ ਲਾ ਕੇ, ਸਾਰਾ ਕੁਛ ਲਾ ਕੇ, ਵੱਧ ਤੋਂ ਵੱਧ ਪੂਰੀ ਫੁੱਲ ਮਿਹਨਤ ਕਰਕੇ ਕਿੱਲਾ, ਉਹ ਵੀ ਪੱਕਾ ਨਹੀਂ ਹੁੰਦਾ ਫਸਲ ਦੀ ਆਮਦਨ। ਜਿਹੜਾ ਕਿੱਲਾ ਹੁੰਦਾ ਤਾਂ ਉਹ ਦਿੰਦਾ ਗਾ ਵੱਧ ਤੋਂ ਵੱਧ 2 ਲੱਖ ਰੁਪਈਆ ਦੇ ਦਿੰਦਾ ਉਹ। ਪਰ ਜਦੋਂ ਬੰਦਾ ਸੋਚਦਾ ਵੀ ਯਾਰ ਹਾਂ, ਆਪਣੇ ਕੋਲੇ ਨਾਲੇ ਤਾਂ 60 ਲੱਖ ਰੁਪਈਆ ਪਿਆ ਹੈਗਾ ਤੇ ਨਾਲੇ ਆਪਾਂ ਨੂੰ 7 ਲੱਖ ਰੁਪਈਆ ਆ ਜਾ ਕਰੂ ਵਿਆਜ ਦਾ, ਅਗਲੇ ਬੰਦੇ ਦਾ ਦਿਮਾਗ ਘੁੰਮ ਜਾਂਦਾ ਵੀ ਹਾਂ ਯਾਰ, ਇੰਨੀ ਆਮਦਨ ਤਾਂ ਆਪਾਂ 10 ਕਿੱਲਿਆਂ ਚੋਂ ਨਹੀਂ ਲੈਂਦੇ 7 ਲੱਖ, ਤੇ ਨਾਲੇ ਆਪਣਾ 60 ਲੱਖ ਜਮ੍ਹਾਂ ਪਿਆ ਰਹੂ। ਵਿੱਚ ਬੰਦੇ ਸੋਚਦੇ ਵੀ ਹਾਂ, ਜ਼ਮੀਨ ਵੇਚ ਦੇਣੀ ਚਾਹੀਦੀ ਹੈ। ਦੋਸਤੋ, ਜ਼ਮੀਨ ਵੇਚਣਾ ਮੂਰਖਤਾ। ਕਦੇ ਜ਼ਮੀਨ ਦਾ ਰੇਟ ਸੀਗਾ 6000, ਫਿਰ ਜ਼ਮੀਨ ਦਾ ਰੇਟ ਹੋਇਆ 60,000, ਫਿਰ ਜ਼ਮੀਨ ਦਾ ਰੇਟ 6 ਲੱਖ ਵੀ ਹੋਇਆ, 3 ਲੱਖ ਵੀ ਹੋਇਆ, 10 ਲੱਖ ਵੀ ਹੋਇਆ, 18 ਲੱਖ ਵੀ ਹੋਇਆ, 20 ਲੱਖ ਵੀ ਹੋਇਆ, 60 ਲੱਖ ਵੀ ਹੋਇਆ। ਹੁਣ 60 ਲੱਖ ਆ ਤੇ ਕਦੇ 2 ਕਰੋੜ ਵੀ ਹੋਣਾ, ਤਾਂ ਕਦੇ ਨਾ ਕਦੇ ਜਾ ਕੇ ਤਾਂ 6 ਕਰੋੜ ਵੀ ਜ਼ਮੀਨ ਦਾ ਰੇਟ ਆਉਣ ਵਾਲੇ ਸਾਲਾਂ 'ਚ ਹੋ ਜਾਣਾ, ਕਿਉਂਕਿ ਇਹ ਚੀਜ਼ ਸੀਮਤ ਆ। ਜਿਹੜੇ ਕੁਦਰਤੀ ਰਿਸੋਰਸ ਹੁੰਦੇ ਆ, ਉਹ ਸੀਮਤ ਹੁੰਦੇ ਆ, ਜਿਵੇਂ ਪੈਟਰੋਲ ਵਗੈਰਾ ਇਹ ਚੀਜ਼ਾਂ ਆ ਗਈਆਂ ਜਾਂ ਗੋਲਡ ਵਗੈਰਾ ਆ ਗਿਆ ਨਾ। ਤਾਂ ਆਪਾਂ ਗੱਲ ਕਰਨਾ ਇਨਵੈਸਟਮੈਂਟ ਵੀ ਮੰਨ ਲਓ ਕੈਸ਼ ਸਾਡੇ ਕੋਲੇ ਪਿਆ, ਮੰਨ ਲਓ ਆਪਾਂ ਨੂੰ 7 ਲੱਖ ਰੁਪਈਆ ਵਿਆਜ ਆਈ ਜਾਂਦਾ। ਪਹਿਲੀ ਗੱਲ ਤਾਂ ਇੰਨੀ ਜਦੋਂ ਆਪਾਂ ਡਿਪੋਜ਼ਿਟ ਕਰਾਵਾਂਗੇ, ਠੀਕ ਆ, ਤਾਂ ਉਹ ਆਪਾਂ ਨੂੰ ਦਿਖਾਉਣਾ ਪਊ। ਮੰਨ ਲਓ 60 ਲੱਖ ਤੇ ਤਾਂ ਆਪਾਂ ਰਜਿਸਟਰੀ ਵੀ ਨਹੀਂ ਕਰਾ ਸਕਦੇ, ਨਾ ਤੁਹਾਨੂੰ ਕੋਈ 60 ਲੱਖ ਦੇ ਕੇ ਰਜਿਸਟਰੀ ਕਰਾਵੇ, ਠੀਕ ਆ। ਰਜਿਸਟਰੀ ਉਹੀ 12-15 ਲੱਖ ਜਿਹੜਾ ਮੰਨ ਲਓ ਰੇਟ ਬੰਨਿਆ ਹੁੰਦਾ, ਕਿਤੇ 10 ਲੱਖ ਆ, ਕਿਤੇ 20 ਲੱਖ ਆ, ਉਹ 'ਤੇ ਹੋਊਗੀ। ਤਾਂ ਉਦੋਂ ਦੂਜਾ ਪੈਸਾ ਤੁਸੀਂ ਜਦੋਂ ਜਮ੍ਹਾਂ ਕਰਾਓਗੇ, ਠੀਕ ਆ, ਉਸ ਨੂੰ ਟੈਕਸ ਵਿਭਾਗ ਪੁੱਛੂਗਾ ਵੀ ਇਹ ਪੈਸਾ ਕਿੱਥੋਂ ਆਇਆ, 2 ਨੰਬਰ ਦਾ ਤਾਂ ਨਹੀਂ? ਉਹ ਤੁਹਾਡਾ 2 ਨੰਬਰ ਦੀ ਵੱਜੂਗਾ, ਕਿਉਂਕਿ ਜਦੋਂ ਤੁਸੀਂ ਰਜਿਸਟਰੀ ਸਰਕਾਰੀ ਰੇਟ 'ਤੇ ਕਰਾਓਗੇ, ਠੀਕ ਆ। ਪਹਿਲਾਂ ਤੁਹਾਨੂੰ ਚੱਕਰ ਉੱਥੇ ਪੈ ਗਿਆ ਤੇ 60 ਲੱਖ ਵਿਆਜ ਤੁਸੀਂ ਬੈਂਕ 'ਚੋਂ ਤਾਂ ਮੰਨ ਲਓ 1% ਵਿਆਜ ਤੁਹਾਨੂੰ ਬੈਂਕ ਦੇਣੋਂ ਤੋਂ ਗਿਆ, ਠੀਕ ਆ, ਉੱਥੋਂ ਤਾਂ ਗਏ, ਇੱਥੇ ਆ ਕੇ ਦਿਮਾਗ ਬੰਦਾ ਘੁੰਮਦਾ। ਹੁਣ ਤੁਸੀਂ ਸੋਚੋਗੇ ਹਾਂ ਵੀ ਸਹੀ ਗੱਲ ਕੀਤੀ ਹੈ Moose wala ਨੇ, ਹੈ ਨਾ। ਤੇ ਉੱਥੋਂ ਤਾਂ ਤੁਹਾਡਾ ਮੰਨ ਲਓ ਉੱਥੇ ਤਾਂ ਤੁਸੀਂ ਜਮ੍ਹਾਂ ਕਰਾ ਨਹੀਂ ਸਕਦੇ। ਹਾਂ, ਜੇ ਉਹ ਕਿਸੇ ਬੰਦੇ ਨੂੰ ਹੋਰ ਦਿਓਗੇ, ਤੁਹਾਨੂੰ ਰੁਪਈਆ ਉਹ ਡੇਢ ਵੀ ਦੇ ਦੇ ਵਿਆਜ 'ਤੇ, ਪਰ ਉਹਦੀ ਸ਼ੋਰਟੀ ਕੀ ਆ ਵੀ ਪੈਸੇ ਉਹ ਤੁਹਾਡੇ ਆਉਣਗੇ, ਦੱਬੇ ਜਾਣਗੇ ਜਾਂ ਕੀ ਗੱਲਬਾਤ ਆ ਨਾ। ਹੋਵੇ ਕੋਈ 5-4 ਲੱਖ ਦੀ ਗੱਲ, ਠੀਕ ਆ, ਉਹ ਤਾਂ ਬੰਦਾ ਕਹਿ ਦੇ ਵੀ ਹਾਂ ਯਾਰ, 5-4 ਲੱਖ ਦਾ ਵਿਆਜ ਆਪਾਂ ਪਿਆ ਕਿਸੇ ਕੋਲੇ। ਪਰ ਯਾਰ ਜ਼ਮੀਨ ਵੇਚ ਕੇ ਪੈਸੇ ਵਿਆਜ 'ਤੇ ਧਰਨੇ ਤਾਂ ਮੂਰਖਤਾ ਹੀ ਆ, ਠੀਕ ਆ। ਹੈਗੇ ਹੋ ਸਹਿਮਤ ਇਸ ਗੱਲ ਨਾਲ ਵੀ 7,20,000 ਦਾ ਚਸਕਾ ਦੇ ਕੇ ਆਪ ਦਾ ਵੀ ਸੋਚਦਾ ਬੰਦਾ ਯਾਰ ਵੀ ਹਾਂ, ਆਮਦਨ ਜ਼ਮੀਨ ਤਾਂ ਇੰਨੀ ਦਿੰਦੀ ਨਹੀਂ। ਤਾਂ ਦੂਜੀ ਗੱਲ, ਜੇ ਦੂਜੇ ਪਾਸੇ ਗੱਲ ਕਰੀਏ, ਜਿਹੜਾ ਕਿੱਲਾ ਤੁਸੀਂ ਅੱਜ 60 ਲੱਖ ਦਾ ਵੇਚਤਾ, ਮੰਨ ਲਓ ਤੁਸੀਂ 60 ਲੱਖ ਕਿਸੇ ਲੋਟ ਇਨਵੈਸਟ ਕਰਤਾ, ਉਹਦਾ ਵਿਆਜ ਵੀ ਮੰਨ ਲਓ ਆ ਗਿਆ 60 ਲੱਖ ਦਾ 7 ਲੱਖ ਰੁਪਈਆ ਉਹਦਾ ਵਿਆਜ ਵੀ ਆ ਗਿਆ, ਹੈ ਨਾ। ਤਾਂ ਫਿਰ ਪਹਿਲੀ ਗੱਲ ਤਾਂ ਪੈਸੇ ਉਹ ਰਹਿੰਦੇ ਨਹੀਂ ਹੁੰਦੇ, ਖੁਰ ਜਾਂਦੇ ਹੁੰਦੇ ਆ, ਕਿਉਂਕਿ ਜਦੋਂ ਇੰਨਾ ਪੈਸਾ ਖੁੱਲ੍ਹਾ ਆਉਣ ਲੱਗ ਜੇ, ਕਹਿੰਦੇ ਹੁੰਦੇ ਆ ਜੱਟ ਤਾਂ ਥੋੜ੍ਹਾ ਜਿਹਾ ਕਰਜ਼ੇ 'ਚ ਹੋਵੇ ਤਾਂ ਤਾਂ ਹੀ ਉਹ ਚੰਗਾ ਰਹਿੰਦਾ, ਤੇ ਜੱਟ ਕੋਲੇ ਪੈਸਾ ਕਿੰਨੀ ਆ ਜੇ ਉਹ ਖੜ੍ਹਦਾ ਨਹੀਂ, ਤੇ ਮੰਨ ਲਓ ਉਹ ਪੈਸੇ ਖੁਰ ਜਾਂਦੇ ਹੁੰਦੇ। ਚੱਲ ਮੰਨ ਲਓ ਤੁਹਾਡੇ ਕੋਲੇ ਰਹਿ ਵੀ ਗਿਆ, ਤੇ ਜਿਹੜਾ ਤੁਸੀਂ ਕਿੱਲਾ ਅੱਜ 60 ਲੱਖ ਦਾ ਵੇਚੋਗੇ ਜਾਂ ਅੱਜ ਤੋਂ ਕਿਸੇ ਨੇ 10 ਸਾਲ ਪਹਿਲਾਂ 6 ਲੱਖ ਦਾ ਕਿੱਲਾ ਵੇਚਿਆ ਸੀ, ਉਹਦੀ ਕੀਮਤ ਦੇਖੋ। ਮੰਨ ਲਓ ਮੇਰੀ ਸੁਰਤ ਸੁਰਤ ਦੇ ਵਿੱਚ ਜ਼ਮੀਨਾਂ ਦੇ ਰੇਟ 10 ਲੱਖ ਰੁਪਈਆ ਸੀਗੇ, ਤਾਂ ਜੇ ਉਦੋਂ 10 ਲੱਖ ਰੁਪਈਏ ਦਾ ਜ਼ਮੀਨ ਵੇਚੀ ਹੁੰਦੀ ਤਾਂ ਉਹਦਾ ਵਿਆਜ ਬੂਜ ਪਾ ਕੇ ਤੇ ਅੱਜ ਆਪਾਂ ਜ਼ਮੀਨ 60 ਲੱਖ ਨੂੰ ਕਿਹੜਾ ਲੈ ਲੂਗਾ? ਠੀਕ ਆ, ਕੋਈ ਕਨਾਲ ਦੋ ਕਨਾਲ ਅਗਲਾ ਲੈ ਸਕਦਾ। ਤਾਂ ਮੁੜ ਕੇ ਜ਼ਮੀਨ ਤੁਹਾਨੂੰ 60 ਲੱਖ ਵਾਲੀ ਵੇਚੀ ਹੋ ਸਕਦਾ 6 ਕਰੋੜ 'ਤੇ ਵਗ ਜੇ, ਫਿਰ ਤੁਹਾਡੇ ਵਿਆਜ ਬੂਜ ਜੇ ਕਿੱਧਰ ਜਾਣਗੇ?
ਠੀਕ ਆ। ਬਾਕੀ ਦੂਜੀ ਗੱਲ, ਜ਼ਮੀਨ ਜੱਟ ਦੀ ਕਹਿੰਦੇ ਮਾਂ ਹੁੰਦੀ ਹੈ ਨਾ, ਜ਼ਮੀਨ ਬੰਦੇ ਨੂੰ ਕਦੇ ਭੁੱਖਾ ਨਹੀਂ ਮਰਨ ਦਿੰਦੀ। ਤੁਹਾਡੇ ਕੋਲੇ ਵਾਹਣ ਪਿਆ, ਚਾਹੇ ਤੁਹਾਨੂੰ ਉਹਦਾ ਲੱਖ ਰੁਪਈਆ ਆਮਦਨ ਆਈ ਜਾਂਦੀ ਹੈ, ਠੀਕ ਆ, ਤੁਹਾਡੇ ਘਰ ਦੇ ਖਰਚੇ ਚੱਲੀ ਜਾਂਦਾ ਚੰਗਾ, ਤੁਸੀਂ ਘਰ ਖਾਈ ਜਾਂਦੇ ਹੋ। ਜਿਵੇਂ ਕਰੋਨਾ ਟਾਈਮ ਹੋਇਆ ਸੀ, ਸਾਰੇ ਬਿਜ਼ਨਸ ਖੜ੍ਹ ਗਏ ਸੀਗੇ ਅਤੇ ਮੰਨ ਲਓ ਜ਼ਿਮੀਂਦਾਰ ਭਾਈਚਾਰਾ ਆ ਗਿਆ ਜਿਹੜਾ, ਜਾਂ ਮੰਨ ਲਓ ਆਪਾਂ ਕਹਿੰਦੇ ਜੱਟ ਕਹਿੰਦੇ ਜਾਂ ਪੰਜਾਬੀ ਆ ਗਏ, ਜਿਹੜੇ ਖੇਤੀ ਨਾਲ ਜੁੜੇ ਹੋਏ ਸੀ, ਐਗਰੀਕਲਚਰ ਖੇਤੀਬਾੜੀ ਵਾਲੇ ਬੰਦੇ ਕਹਿੰਦੇ ਸੀ, ਉਹਨਾਂ ਨੂੰ ਕੋਈ ਐਡਾ ਘਾਟਾ ਨਹੀਂ ਪਿਆ ਸੀਗਾ, ਕਿਉਂਕਿ ਮੰਨ ਲਓ ਜਿਹਨਾਂ ਨੇ ਸਬਜ਼ੀਆਂ ਸੁਬਜ਼ੀਆਂ ਲਾਈਆਂ ਸੀ ਛੋਟੇ ਪੱਧਰ 'ਤੇ, ਉਹ ਵੀ ਵਿਕ ਗਈਆਂ ਅਤੇ ਫਸਲ ਵੀ ਆਈ ਗਈ ਅਤੇ ਖੇਤ ਜਾਣ ਦੀ ਕੋਈ ਐਡੀ ਮਨਾਹੀ ਵੀ ਨਹੀਂ ਸੀਗੀ। ਅਤੇ ਜਿਹੜੇ ਨੌਕਰੀ ਪੇਸ਼ਾ ਬੰਦੇ ਸੀਗੇ ਜਾਂ ਜਿਵੇਂ ਦਿੱਲੀ ਵਗੈਰਾ ਵੱਡੇ ਸ਼ਹਿਰਾਂ 'ਚੋਂ ਭਈਏ ਕੱਢੇ ਸੀ, ਨੌਕਰ ਬੰਦੇ ਸੀ, ਉਹ ਸਾਰੇ ਭਜਾਤੇ ਸੀ। ਅਗਲਾ ਕਹਿੰਦਾ ਜਦੋਂ ਤਨਖਾਹ ਤਾਂ ਆਪਦੇ ਨੂੰ ਮਿਲਣ ਲਈ, ਸਾਰਾ ਕੁਛ ਬੰਦ ਹੋ ਗਿਆ, ਸਕੂਲ ਕਾਲਜ ਜਦੋਂ ਫੇਲ ਹੋ ਗਏ ਸੀਗੇ, ਜਿਹੜੇ ਨਵੇਂ ਖੁੱਲ੍ਹੇ ਸੀ ਉਹਨਾਂ ਦੇ ਪੈਰ ਹੀ ਨਹੀਂ ਲੱਗੇ, ਕਿਉਂਕਿ ਇਨਵੈਸਟਮੈਂਟ ਅਗਲੇ ਦੀ ਵੱਡੀ ਹੁੰਦੀ ਆ, ਤਾਂ ਸਾਰਾ ਸਿਸਟਮ ਫੇਲ ਹੋ ਗਿਆ ਸੀ। ਉਦੋਂ ਦੀ ਜਿਹੜੇ ਕਾਰਪੋਰੇਟ ਘਰਾਣੇ ਆ, ਵੱਡੇ ਘਰਾਣੇ ਆ, ਉਹ ਜ਼ਮੀਨਾਂ ਲੈਣ 'ਤੇ ਹੋਏ ਵੇ ਆ, ਠੀਕ ਆ। ਤਾਂ ਕਿਸੇ ਦੇ ਮਗਰ ਲੱਗ ਕੇ ਜਾਂ ਕੋਈ ਬੰਦਾ ਆਪਦਾ ਦਿਮਾਗ ਇਸਤੇਮਾਲ ਕਰਕੇ ਯਾਰ ਕਿਸੇ ਬੰਦੇ ਨੂੰ ਮਿਸਗਾਈਡ ਨਾ ਕਰਿਆ ਕਰੋ, ਠੀਕ ਆ। ਹਾਂ, ਇਹ ਗੱਲ ਸੱਚੀ ਹੈ ਵੀ ਤੁਹਾਨੂੰ ਇੰਨਾ ਵਿਆਜ ਮਿਲ ਸਕਦਾ ਤਾਂ, ਪਰ ਤਰੀਕਾ ਦੇਖੋ ਤੁਸੀਂ। ਬੈਂਕ ਤੋਂ ਤੁਸੀਂ ਇੰਨਾ ਪੈਸਾ ਜਮ੍ਹਾਂ ਕਰਾ ਹੀ ਨਹੀਂ ਸਕਦੇ, ਕਿਉਂਕਿ ਰਜਿਸਟਰੀ ਮੰਨ ਲਓ ਦੋ ਨੰਬਰ 'ਚ ਹੀ ਹੁੰਦੀ ਹੁੰਦੀ ਹੈ। ਰਜਿਸਟਰੀ ਵਾਲਾ ਕੋਈ ਤੁਹਾਨੂੰ ਪੂਰੇ ਪੈਸੇ ਦੇ ਕੇ ਕਰਾਉਂਦਾ ਨਹੀਂ। ਮੰਨ ਲਓ ਤੁਹਾਡਾ ਕੋਈ ਵਾਹਣ 40 ਲੱਖ ਨੂੰ ਲੈਂਦਾ ਤਾਂ ਉੱਥੇ ਰਜਿਸਟਰੀ ਦਾ ਰੇਟ ਜਿਹੜਾ ਤਹਿਸੀਲਦਾਰ ਅਫਸਰ ਦਾ ਰੇਟ ਹੁੰਦਾ ਉਹ 12 ਕੁ ਲੱਖ ਹੁੰਦਾ। 12 ਲੱਖ ਦੀ ਆਪਾਂ ਸਟਾਮ ਲਾਉਣੇ ਆ, 5% ਜਾਂ 6% ਜਿਹੜੀ ਵੀ ਡਿਊਟੀ ਲੱਗਦੀ ਹੈ, ਤਾਂ ਓਨੇ ਦੀ ਹੁੰਦੀ ਆ, ਓਨੇ ਹੀ ਤੁਹਾਡਾ ਪੈਸੇ ਬੈਂਕ 'ਚ ਆਪਾਂ ਟ੍ਰਾਂਸਫਰ ਕਰ ਸਕਦੇ ਹਾਂ। ਬਾਕੀ ਬੰਦਾ ਪੈਸੇ ਕੈਸ਼ ਵਗੈਰਾ ਲੈਂਦਾ ਹੁੰਦਾ। ਅਤੇ ਨਾ ਕੋਈ 60 ਲੱਖ ਦੀ ਰਜਿਸਟਰੀ ਕਰਾਵੇ, ਪੁੱਛ ਕੇ ਦੇਖ ਲਓ ਅਗਲੇ ਨੂੰ ਵੀ 60 ਲੱਖ ਦਾ ਅਸੀਂ ਕਿੱਲਾ ਵੇਚਦੇ ਹਾਂ ਅਤੇ ਰਜਿਸਟਰੀ ਸਰਕਾਰੀ ਰੇਟ 'ਤੇ ਹੋਊਗੀ, 60 ਲੱਖ ਦੇ ਹਿਸਾਬ ਨਾਲ ਹੋਊਗੀ, ਠੀਕ ਆ। ਬਾਕੀ ਰਹੀ ਗੱਲ ਦੂਜੀ, ਜਿਹੜੀ ਮੈਂ ਤੁਹਾਨੂੰ ਕਹਿੰਦਾ ਵੀ ਰੇਟ ਵਾਹਣਾਂ ਦੇ, ਹੋ ਸਕਦਾ, ਆਪਾਂ ਇਹ ਨਹੀਂ ਕਹਿੰਦੇ ਵੀ 60 ਲੱਖ ਹੀ ਰੇਟ ਰਹੂਗਾ, ਹੋ ਸਕਦਾ ਰੇਟ ਡਾਊਨ ਵੱਜ ਜਾਣ, 30 40 'ਤੇ ਆ ਜਾਣ, ਪਰ 60 ਤੋਂ ਪਾਰ ਕਦੇ ਨਾ ਕਦੇ ਜਾਣੇ ਹੀ ਜਾਣੇ ਨੇ। ਹੋ ਸਕਦਾ 2 ਸਾਲਾਂ ਨੂੰ ਕਰੋੜ ਹੋ ਜੇ, ਹੋ ਸਕਦਾ 2 ਸਾਲ 30 ਫੇਰ ਰਹਿ ਜੇ, ਜਾਂ ਹੋ ਸਕਦਾ ਹੁਣੀ ਕਰੋੜ ਹੋ ਜੇ, ਠੀਕ ਹੈ। ਰੇਟਾਂ ਦਾ ਕੋਈ ਪਤਾ ਨਹੀਂ, ਕਿਉਂਕਿ ਕਿੰਨੇ ਪ੍ਰੋਜੈਕਟ ਪੰਜਾਬ 'ਚ ਲੱਗ ਰਹੇ ਨੇ। ਬਾਕੀ ਕਹਿੰਦੇ ਹੁੰਦੇ ਬਾਹਲਾ ਖਾਂਦੀ ਥੋੜ੍ਹੇ ਤੋਂ ਵੀ ਜਾਂਦੀ, ਤਾਂ ਆਪਦੀ ਖੇਤ 'ਚ ਹੀ ਮਿਹਨਤ ਕਰ ਲਓ, ਦੋ ਫਸਲਾਂ ਕੱਢ ਲਓ, ਕੋਈ ਹੋਰ ਸਾਈਡ ਬਿਜ਼ਨਸ ਕਰਾ ਲਓ। ਤਾਂ ਬਾਹਲੇ ਜਿਹੜੇ ਕਹਿੰਦੇ ਹੁੰਦੇ ਬਾਹਲੇ ਵੱਡੇ ਲੋਕ ਸੁਪਨੇ ਦਿਖਾਉਂਦੇ ਆ, ਤਾਂ ਉਹ ਬੰਦੇ ਨੂੰ ਭੁੱਖੇ ਮਾਰ ਦਿੰਦੇ ਹੁੰਦੇ, ਜਿਵੇਂ ਕੰਪਨੀਆਂ ਵਗੈਰਾ 'ਚ ਇਨਵੈਸਟਮੈਂਟ ਹੁੰਦੀ ਆ, ਠੀਕ ਆ। ਜਿਹੜਾ ਪੈਸਾ ਯਾਰ, ਪੈਸਾ ਮੰਨ ਲਓ, ਚਲੋ ਅੱਗੇ ਤਾਂ ਹੁੰਦਾ ਸੀਗਾ ਸਿਸਟਮ, ਕਹਿੰਦੇ ਆਪਾਂ ਸੁਣਿਆ ਗਾ ਵੀ ਅੱਗੇ ਤਾਂ ਜਦੋਂ ਪੈਸਾ ਛਾਪਦੀ ਸੀ ਗੌਰਮੈਂਟ ਅਤੇ ਉਹਦੇ 'ਤੇ ਮੰਨ ਲਓ ਉਹਦੇ ਬਦਲੇ 'ਚ ਗੋਲਡ ਜਮ੍ਹਾਂ ਕਰਦੀ ਸੀਗੀ, ਠੀਕ ਆ। ਹੁਣ ਪੈਸੇ ਦਾ ਸਿਸਟਮ ਐਂ ਹੋ ਗਿਆ ਵੀ ਗੋਲਡ ਜਮ੍ਹਾਂ ਕਰਨ ਦੀ ਲੋੜ ਨਹੀਂ, ਲੋੜ ਹੁੰਦੀ ਹੈ ਜਿੰਨੀ ਉਹ ਰਿਜ਼ਰਵ ਬੈਂਕ ਦੇ ਸਿਸਟਮ ਦੇ ਹਿਸਾਬ ਨਾਲ ਬੰਦਾ ਪੈਸਾ ਛਾਪ ਸਕਦਾ। ਅਤੇ ਮੰਨ ਲਓ ਪੈਸੇ ਦੀ ਗੱਲ, ਪੈਸਾ ਤੁਹਾਡੇ ਘਰੇ ਪਿਆ ਗਾ, ਚੱਲ ਤੁਸੀਂ ਜਿਹੜਾ ਸਰਕਾਰੀ ਰੇਟ ਵਾਲਾ ਜਮ੍ਹਾਂ ਕਰਾ ਤਾ, ਦੂਜਾ ਤੁਹਾਡੇ ਘਰੇ ਪਿਆ, ਤੜਕੇ ਨੂੰ ਨੋਟਬੰਦੀ ਹੋ ਗਈ ਫੇਰ ਉਹ ਤਾਂ ਕਾਗਜ਼ ਆ ਨਾ ਇੱਕ ਤਰ੍ਹਾਂ ਦਾ। ਦੋ ਚੀਜ਼ਾਂ ਤਿੰਨ ਚੀਜ਼ਾਂ ਦੀ ਮੁੱਲ ਆ, ਸਾਰਿਆਂ ਨਾਲੋਂ ਪਹਿਲੇ ਨੰਬਰ 'ਤੇ ਆਪਾਂ ਜ਼ਮੀਨ ਨੂੰ ਵੇਖਦੇ ਹਾਂ। ਤੁਹਾਡਾ ਪੈਸਾ ਨੋਟਬੰਦੀ ਹੋ ਗਈ, ਤੁਹਾਡਾ ਪੈਸਾ ਤੜਕੇ ਨੂੰ ਕਾਗਜ਼ ਨੇ ਉਹ, ਉਹਨਾਂ ਨੂੰ ਕੋਈ 500 ਨੂੰ 1 ਰੁਪਈਏ ਦਾ ਵੀ ਨਹੀਂ ਲੈਂਦਾ, ਠੀਕ ਆ। ਫਿਰ ਉੱਥੇ ਬੈਂਕਾਂ ਦੀਆਂ ਲਾਈਨ 'ਚ ਖੜ੍ਹੇ ਰਹੋਗੇ। ਦੂਜੇ ਨੰਬਰ ਵਾਲਾ ਕਹਿੰਦਾ ਸੋਨਾ ਲੈ ਲਓ, ਸੋਨਾ ਜ਼ਮੀਨ ਦੀ ਕਦੇ ਵੀ ਮੰਨ ਲਓ ਮੁਕਾਬਲਾ ਨਹੀਂ ਕਰ ਸਕਦਾ।
ਸੋਨੇ ਦਾ ਰੇਟ ਚਾਹੇ ਕਿੰਨਾ ਹੀ ਬਣ ਜੇ, ਸੋਨਾ ਜ਼ਮੀਨ ਦਾ ਮੁਕਾਬਲਾ ਦੋਸਤੋ ਕਦੇ ਵੀ ਨਹੀਂ ਕਰ ਸਕਦਾ। ਕਿਉਂਕਿ ਪਹਿਲੀ ਗੱਲ ਤਾਂ ਸੋਨਾ ਮੰਨ ਲਓ ਕੈਰਟ ਦੇ ਹਿਸਾਬ ਨਾਲ ਆਪਾਂ ਨੂੰ ਜਿਹੜਾ ਭਾਈਚਾਰਾ ਗਿਆ ਸੋਨਾ ਬਣਾਉਣ ਵਾਲਾ, ਠੀਕ ਆ, ਕੋਈ ਐਂ ਵੀ ਨਾ ਕਹੇ ਵੀ ਯਾਰ ਸਾਨੂੰ ਗਲਤ ਬੋਲੀ ਜਾਂਦਾ। ਉਹਦਾ ਮੰਨ ਲਓ ਖੁਰਦਾ ਖੁਰਦਾ 24 ਕੈਰਟ ਤੋਂ 18 ਕੈਰਟ 'ਤੇ ਆ ਕੇ 12 ਕੈਰਟ 'ਤੇ, ਕਹਿੰਦੇ ਹੁੰਦੇ ਆ ਸੁਨਿਆਰ ਭਾਈਚਾਰੇ ਕੋਲੇ, ਕਹਿੰਦੇ ਕੇਰਾਂ ਗੋਲਡ ਵਗ ਜੇ ਤਾਂ ਤਿੰਨ ਵਾਰੀ ਉਹਦੇ ਕੋਲ ਜੇ ਬਣਾ ਤੜਾ ਲਿਆ ਤਾਂ ਉਹਦੀ ਵੈਲਿਊ ਜ਼ੀਰੋ ਹੋ ਜਾਂਦੀ ਆ। ਹਾਂ, ਜੇ ਤੁਸੀਂ ਬਿਸਕੁਟ ਵਗੈਰਾ ਲੈ ਕੇ ਰੱਖ ਦਿਓ, ਉਹ ਇਨਵੈਸਟਮੈਂਟ ਹੁੰਦੀ ਆ ਜਿਹਦੇ ਕੋਲੇ ਪੈਸਾ ਪਿਆ। ਮੰਨ ਲਓ ਕਿਸੇ ਕੋਲੇ 10 ਲੱਖ ਪਿਆ ਗਾ, ਉਹਨੇ ਵਿੱਚੋਂ 5 ਲੱਖ ਦਾ ਗੋਲਡ ਲੈ ਲਿਆ, ਕੋਈ ਬਿਸਕੁਟ ਲੈ ਗਿਆ, ਕੱਲ੍ਹ ਨੂੰ ਕੋਈ ਵਿਆਹ ਸ਼ਾਦੀ ਆਉਂਦਾ ਜਾਂ ਕੋਈ ਉਹ ਆਉਂਦਾ, ਉਹਦਾ ਬਿਸਕੁਟ ਉਵੇਂ ਦਾ ਉਵੇਂ ਪਿਆ, ਉਹਨੇ ਭੁਨਾਉਣਾ ਤੜਾਉਣਾ ਨਹੀਂ, ਜਦੋਂ ਲੋੜ ਪਈ ਉਹ ਬਿਸਕੁਟ ਨੂੰ ਉਹਨੂੰ ਭੁਨਾ ਕੇ ਢਾਲ ਕੇ ਉਹਨੂੰ ਇੱਕ ਵਾਰੀ ਉਹ 'ਚੋਂ ਗਹਿਣੇ ਬਣਾ ਲਏ, ਉਹ ਚੀਜ਼ ਤਾਂ ਠੀਕ ਹੁੰਦੀ ਹੈ। ਪਰ ਸੋਨੇ ਦਾ ਰੇਟ ਵੀ ਕਦੇ ਇੰਨਾ ਨਹੀਂ ਬਣਦਾ, ਕਿਉਂਕਿ ਸੋਨੇ ਬਿਨਾਂ ਵੀ ਆਪਾਂ ਨੂੰ ਸਰਜੂ ਯਾਰ, ਠੀਕ ਆ, ਬ੍ਰਾਂਡ ਬਿਨਾਂ ਵੀ ਆਪਾਂ ਨੂੰ ਸਰਜੂ, ਹਰ ਇੱਕ ਚੀਜ਼ ਬਿਨਾਂ ਸਰਜੂ। ਜੇ ਸਰਨਾ ਨਹੀਂ ਤਾਂ ਆਪਾਂ ਪੈਣ ਰਹਿਣ ਨੂੰ ਆਪਾਂ ਨੂੰ ਜ਼ਮੀਨ ਚਾਹੀਦੀ ਆ, ਖਾਣ ਨੂੰ ਆਪਾਂ ਨੂੰ ਜ਼ਮੀਨ ਚਾਹੀਦੀ ਆ। ਹੁਣ ਕਹੀ ਜਾਂਦੇ ਐਂ ਤਕਨੀਕਾਂ ਆ ਗਈਆਂ ਜੀ ਇਹ, ਠੀਕ ਆ, ਮੰਨ ਲਓ ਹਵਾ 'ਚ ਖੇਤੀ ਹੋਣ ਲੱਗ ਗਈ, ਠੀਕ ਆ। ਪਹਿਲੀ ਗੱਲ ਤਾਂ ਤੁਸੀਂ ਇਹ ਸੋਚੋ ਵੀ ਉਹ ਖੇਤੀ ਮਹਿੰਗੀ ਕਿੰਨੀ ਆ, ਠੀਕ ਆ। 2-2.5 ਕਿੱਲੇ ਵਾਲਾ ਜ਼ਿਮੀਂਦਾਰ ਆ, ਉਹ ਹਾਈਡਰੋਪੋਨਿਕ ਖੇਤੀ ਆ ਗਈ ਜਾਂ ਹਵਾ ਵਾਲੀ ਖੇਤੀ ਆ ਗਈ, ਪਾਣੀ ਵਾਲੀ ਖੇਤੀ ਵਾਲੀ, ਉਹ ਕਰ ਲੂਗਾ ਤਾਂ ਉਹ ਕੋਸਟਲੀ ਕਿੰਨੀ ਆ, ਠੀਕ ਆ। ਉਹ ਤਕਨੀਕਾਂ ਉਹਨਾਂ ਦੇਸ਼ਾਂ ਦੀਆਂ ਨੇ ਜਿੱਥੇ ਪਾਣੀ ਪੂਣੀ ਦੇ ਸਾਧਨ ਹੈ ਹੀ ਨਹੀਂ, ਠੀਕ ਆ, ਥੋੜ੍ਹੇ ਪੱਧਰ 'ਤੇ ਮੰਨ ਲਓ ਉਹ ਚੀਜ਼ਾਂ ਉਗਾ ਲੈਂਦੇ ਨੇ। ਹੁਣ ਜੋ ਆਪਣੀ ਧਰਤੀ, ਪੰਜਾਬ ਦੀ ਧਰਤੀ ਕਹਿੰਦੇ ਸੋਨਾ ਉਗਦੀ ਆ, ਠੀਕ ਆ। ਆਪਣੇ ਕੋਲੇ ਤਾਂ ਕਿਸੇ ਬੰਦੇ ਕੋਲੇ 1 ਕਿੱਲਾ ਜ਼ਮੀਨ ਆ, ਲੈ ਉਹ ਸਬਜ਼ੀਆਂ ਦੀ ਖੇਤੀ ਕਰ ਲੇ, ਠੀਕ ਆ, ਉਹ ਬੰਦਾ ਵੀ 60-70 ਹਜ਼ਾਰ ਰੁਪਏ ਮਹੀਨੇ ਦਾ ਕਮਾਊਗਾ। ਅੱਠ ਕਨਾਲਾਂ ਨੇ, ਅੱਠ ਕਨਾਲਾਂ 'ਚ ਅੱਠ ਭਾਂਤ ਦੀਆਂ ਸਬਜ਼ੀਆਂ ਲਾ ਲੇ, ਉਹ ਬੰਦਾ ਵੀ ਭੁੱਖਾ ਨਹੀਂ ਮਰਦਾ, ਸਰਕਾਰੀ ਜੋਬ ਵਾਲੇ ਦੇ ਮੰਨ ਲਓ ਬਰਾਬਰ ਉਹ ਪੈਸੇ ਕਮਾਊਗਾ, ਠੀਕ ਆ। ਗੱਲ ਹੁੰਦੀ ਹੈ ਸਾਰੀ ਸੰਗ ਮੰਨਣ ਦੀ ਵੀ ਆਪਾਂ ਯਾਰ ਸਬਜ਼ੀ ਵੇਚਦੇ, ਹੁਣ ਆਪਣੇ ਰਿਸ਼ਤੇਦਾਰ ਹੀ ਕਹਿ ਦਿੰਦੇ, ਲੈ ਹੁਣ ਤੂੰ ਸਬਜ਼ੀ ਵੇਚੇਂਗਾ। ਪਰ ਕਹਿੰਦੇ ਕਿਸੇ ਮੂਹਰੇ ਹੱਥ ਅੱਡਣ ਨਾਲੋਂ ਜਾਂ ਭੁੱਖੇ ਮਰਨ ਨਾਲੋਂ ਤਾਂ ਆਪਦਾ ਵੇਚਣ, ਤੁਸੀਂ ਮਾਲਕ ਤਾਂ ਉੱਥੇ ਆਪ ਹੋ, ਕਦੇ ਬਿਮਾਰ ਹੋ ਤੁਸੀਂ ਉੱਥੇ ਸਬਜ਼ੀ ਨਾ ਵੇਚੋਗੇ, ਠੀਕ ਆ, ਜਾਂ ਮੰਡੀ 'ਚ ਪਾ ਆਉਂਗੇ, ਮੰਨ ਲਓ ਘੱਟ ਰੇਟ 'ਤੇ ਦੇ ਆਉਂਗੇ, ਠੀਕ ਆ, ਕੁਛ ਵੀ ਹੋ ਸਕਦਾ। ਜ਼ਮੀਨ ਦੋਸਤੋ ਆਪਾਂ ਇਹ ਨਹੀਂ ਕਹਿੰਦੇ ਭਾਈ ਜ਼ਮੀਨ ਵਧਾਓ ਨਾ ਜਾਂ ਜ਼ਮੀਨ ਵੇਚਣੀ ਨਹੀਂ ਚਾਹੀਦੀ, ਨਾ ਆਪਾਂ ਇਹ ਕਹਿੰਦੇ ਜ਼ਮੀਨ ਵੇਚੋ, ਪਰ ਜ਼ਮੀਨ ਵੇਚ ਕੇ ਜ਼ਮੀਨ ਲਓ, ਠੀਕ ਆ। ਜੇ ਕੋਈ ਤੁਹਾਡੇ 'ਤੇ ਕੋਈ ਯਾਰ ਕਰਜ਼ਾ ਆਉਂਦਾ, ਜ਼ਮੀਨ ਉਹਨੂੰ ਕਹਿੰਦੇ ਜੱਟ ਨੂੰ ਭੁੱਖਾ ਨਹੀਂ ਮਰਨ ਦਿੰਦੀ, ਜ਼ਮੀਨ ਤੁਹਾਡਾ ਉਹ ਕਰਜ਼ਾ ਵੀ ਉਤਾਰੂਗੀ ਅਤੇ ਤੁਹਾਨੂੰ ਭੁੱਖਾ ਨਹੀਂ ਮਰਨ ਦਿੰਦੀ, ਠੀਕ ਆ। ਪਰ ਜੇ ਜ਼ਮੀਨ ਵੇਚ ਕੇ ਕੇਰਾਂ ਪੈਸੇ ਜਮ੍ਹਾਂ ਕਰਾਉਣ ਵੱਲ ਜਾਂ ਸ਼ੇਅਰ ਖਰੀਦਣ ਵੱਲ ਜਾਂ ਕਹਿੰਦੇ ਸ਼ੋਅਰੂਮ ਖਰੀਦ ਲਓ ਕੇ, ਸ਼ੋਅਰੂਮ ਵੀ ਤਾਂ ਜ਼ਮੀਨ 'ਤੇ ਹੀ ਹੋਣਗੇ। ਸ਼ੋਅਰੂਮ ਦਾ ਵੀ ਕੀ ਉਹਦਾ ਭੈਣ ਦਾ ਨਾ ਇੱਕ ਪੁਲ ਗਲਤ ਤਰੀਕੇ ਨਾਲ ਬਣ ਜੇ ਜਾਂ ਬੱਸ ਅੱਡੇ ਕਿਸੇ ਸ਼ਹਿਰ 'ਚੋਂ ਹੋਰ ਕਿਤੇ ਸ਼ਿਫਟ ਹੋ ਜੇ ਤਾਂ ਸਾਰੀਆਂ ਦੁਕਾਨਾਂ ਫੇਲ ਹੋ ਜਾਂਦੀਆਂ ਨੇ। ਇਹ ਸੱਟੇ ਨੇ। ਹੋਰ ਕੋਈ ਵੀ ਬਿਜ਼ਨਸ ਆ ਦੋਸਤੋ, ਠੀਕ ਆ, ਕੋਈ ਬਿਜ਼ਨਸ ਆ, ਉਹ ਸਾਰਾ ਕੁਛ ਸੱਟਾ ਗਾ। ਪਰ ਜ਼ਮੀਨ ਤੁਹਾਡੀ ਕਿਤੇ ਵੀ ਹੈਗੀ ਆ, ਆਪਾਂ ਇਹ ਨਹੀਂ ਕਹਿੰਦੇ ਪੰਜਾਬ, ਹਰਿਆਣਾ, ਰਾਜਸਥਾਨ, ਜਿਹੋ ਜਿਹੀ ਉਹਦੀ ਵੈਲਿਊ ਆ, ਉਹੋ ਜਿਹੀ ਉਹਦੀ ਕੀਮਤ ਆ, ਠੀਕ ਆ। ਉਹੋ ਜਿਹੀ ਕਿਤੇ ਫਸਲ ਘੱਟ ਹੋ ਜਾਂਦੀ ਹੈ, ਉੱਥੇ ਕੀਮਤ ਘੱਟ ਆ, ਕਿਤੇ ਫਸਲ ਵੱਧ ਹੋ ਜਾਂਦੀ ਹੈ, ਉੱਥੇ ਕੀਮਤ ਉਹਦੀ ਲੱਖਾਂ 'ਚ ਆ, ਠੀਕ ਆ। ਜੇ ਕੋਈ ਇੰਡਸਟਰੀ ਏਰੀਆ ਦੀ, ਉਹਦੀ ਕਰੋੜਾਂ 'ਚ ਆ। ਜ਼ਮੀਨ ਵੇਚਦੇ ਹੋ ਤਾਂ ਜ਼ਮੀਨ ਤੁਹਾਨੂੰ ਘੱਟੋ ਘੱਟ ਦੁੱਗਣੀ ਤਿੱਗਣੀ ਬਣਦੀ ਆ, ਤਾਂ ਜ਼ਮੀਨ ਵੇਚੋ। ਹਾਂ, ਕੋਈ ਬੰਦੇ 'ਤੇ ਆਫਤ ਪੈਂਦੀ, ਉਹਨੇ ਕੋਈ ਵੇਚਣੀ ਆ ਜ਼ਮੀਨ, ਉਹ ਹੁੰਦੀ ਉਹਦੀ ਮਜਬੂਰੀ, ਠੀਕ ਆ।
ਤੇ ਗੱਲ ਸੀਗੀ ਇੰਨੀ ਕੁ ਦੋਸਤੋ, ਇਹ ਗੱਲਾਂ ਵੀਡੀਓ 'ਚ ਚੰਗੀਆਂ ਲੱਗਦੀਆਂ ਹੁੰਦੀਆਂ ਨੇ ਵੀ ਇੰਨਾ ਵਿਆਜ ਬਣ ਜੂ ਆਪਾਂ ਨੂੰ ਤਾਂ ਇਹ ਗੱਲ, ਪਰ ਆਪਾਂ ਉਹ ਬੰਦੇ ਤੇ ਲਾ ਕੇ ਵੀ ਨਹੀਂ ਕਰਦੇ ਹਨਾ, ਉਹਦੇ ਮਾਈਂਡ ਆਫ ਵਿਊ ਨਾਲ, ਠੀਕ ਹੈ, ਜਾਂ ਅਗਲੇ ਦਾ ਕੋਈ ਵੀ ਬਿਜ਼ਨਸ ਹੈ ਨਾ, ਤਾਂ ਹੋ ਸਕਦਾ ਆਪਾਂ ਉਹਦਾ ਨਾਂ ਵੀ ਮੈਂਸ਼ਨ ਕਰਨ ਦੇ, ਪਰ ਨਹੀਂ, ਆਪਾਂ ਇਹ ਚੀਜ਼ਾਂ ਦਾ ਹਨਾ ਕੀ ਫਾਇਦਾ ਹੁੰਦਾ। ਪਰ ਆਪਣੀ ਥਿੰਕਿੰਗ ਇਹ ਆ ਵੀ ਸਾਰਿਆਂ ਨਾਲੋਂ ਬੈਸਟ ਜੋ ਅੱਜ ਦੀ ਤਰੀਕ 'ਚ ਆ ਗਈਆਂ, ਪਿੱਛੇ ਆਪਣੀਆਂ ਸਬਜ਼ੀਆਂ ਲੱਗੀਆਂ ਪਈਆਂ, ਜੋ ਅੱਜ ਦੀ ਟਾਈਮ ਦੇ ਵਿੱਚ ਸਾਰਿਆਂ ਨਾਲੋਂ ਬੈਸਟ ਇਨਵੈਸਟਮੈਂਟ ਹੈਗੀ ਉਹ ਜ਼ਮੀਨ ਦੇ ਵਿੱਚ ਹੈ ਨਾ, ਕਿਉਂਕਿ ਜਿੰਨੇ ਕੁ ਆਪਾਂ ਰੇਟ ਦੇਖੇ ਆ ਜ਼ਮੀਨ ਦੇ ਤਾਂ ਘੱਟ ਜਾਂਦੇ ਨੇ, ਪਰ ਵੀ ਰੇਟ ਕਦੇ ਵੀ ਨਹੀਂ ਡਿੱਗਦੇ। ਤੇ ਬਾਕੀ ਤੁਹਾਡੀ ਓਨੇ ਦੀ ਤਾਂ ਜ਼ਮੀਨ ਪਈ ਆ, ਮੰਨ ਲਓ ਜੇ 30 ਲੱਖ ਦੇ ਨੂੰ ਤੁਸੀਂ ਲਈਏ, 30 ਲੱਖ ਤੋਂ ਘੱਟ ਤਾਂ ਤੁਸੀਂ ਉਹਨੂੰ ਕਦੇ ਵੇਚੋਗੇ ਨਹੀਂ, ਤੇ ਜਿੰਨਾ ਉਹਦਾ ਠੇਕਾ ਆਉਂਦਾ ਤਾਂ ਵਿਹਲੇ ਬਹਿ ਕੇ ਵੀ ਖਾਓਗੇ, ਜੇ ਥੋੜ੍ਹੀ ਜਿਹੀ ਮਿਹਨਤ ਕਰ ਲਓਗੇ ਤਾਂ ਉਹਦੇ 'ਚ ਆਪ ਫਸਲ ਬੀਜ ਲਓਗੇ, ਵੱਧ ਕਮਾ ਲਓਗੇ ਹਨਾ। ਜ਼ਮੀਨ ਦਾ ਕੀ ਹੈ ਯਾਰ, ਜ਼ਮੀਨ ਤੁਸੀਂ ਗਹਿਣੇ ਵੀ ਧਰ ਦੋਗੇ, ਜਦੋਂ ਤੁਹਾਡੇ ਕੋਲ ਪੈਸੇ ਹੋਣਗੇ ਛੁਡਾ ਲਓਗੇ, ਤੁਸੀਂ ਆਪਦਾ ਕੰਮ ਚਲਾ ਲਓਗੇ। ਹੁਣ ਤੁਸੀਂ ਐਂ ਲਾ ਲਓ ਕ੍ਰਿਪਟੋ ਕਰੰਸੀ ਆ ਗਈ ਜਾਂ ਮੰਨ ਲਓ ਗੋਲਡ ਆ ਗਿਆ ਹਨਾ, ਜਾਂ ਕੋਈ ਉਹ ਆ ਗਿਆ, ਉਹ ਤੁਸੀਂ ਗਹਿਣੇ ਧਰ ਦੋਗੇ, ਜੇ ਪਲਾਟ ਵਗੈਰਾ ਨਹੀਂ ਪਤਾ ਅਗਲਾ ਦੱਬ ਲੇ, ਠੀਕ ਹੈ, ਗਹਿਣੇ ਵਾਲੀ ਜ਼ਮੀਨ ਤਾਂ ਕੋਈ ਦੱਬ ਵੀ ਨਹੀਂ ਸਕਦਾ, 2-3 ਸਾਲਾਂ ਬਾਅਦ ਤੁਸੀਂ ਬਦਲ ਦੋਗੇ। ਤਾਂ ਜੇ ਸੋਨਾ ਤੁਸੀਂ ਧਰੋਗੇ ਉਹ ਵੀ ਅਗਲਾ ਹੋ ਸਕਦਾ ਕੱਲ੍ਹ ਨੂੰ ਉਹਦੇ ਨਾਲ ਵੀ ਛੇੜਛਾੜ ਕਰਤੇ। ਤੇ ਰੇਟ ਆ ਜਿਹੜੇ ਜ਼ਮੀਨ ਦੇ, ਜ਼ਮੀਨ ਦਿਨੋਂ ਦਿਨ ਘਟਦੀ ਜਾ ਰਹੀ ਹੈ। ਤੁਸੀਂ ਐਂ ਲਾ ਲਓ ਹਰ ਇੱਕ ਪਿੰਡ 'ਚ ਆਪਦੇ ਹਿਸਾਬ ਲਾ ਲਓ, ਇੰਨਾ ਕੁ ਦਿਮਾਗ ਹੀ ਲਾ ਲਿਆ ਕਰੋ, ਆਏ ਸਾਲ ਮੈਂ ਬਾਹਲਾ ਨਹੀਂ ਤਾਂ ਕਹਿੰਦਾ ਨਹੀਂ, 2 ਕਿੱਲੇ ਆਏ ਸਾਲ ਇੱਕ ਪਿੰਡ 'ਚੋਂ ਮੰਨ ਲਓ ਆਬਾਦੀ ਨਾਲ ਘੱਟ ਜਾਂਦੇ ਆ, ਕਿਉਂਕਿ ਕਿਸੇ ਨੇ ਭਰਾ ਨੇ ਅੱਡ ਹੋ ਕੇ ਕੋਠੀ ਪਾ ਲਈ ਹੈ ਨਾ, ਕਿਸੇ ਨੇ ਕੋਈ ਮੰਨ ਲਓ ਫਾਰਮ ਪਾ ਲਿਆ, ਕਿਸੇ ਨੇ ਕੋਈ ਹੋਰ ਮੰਨ ਲਓ ਕੰਸਟਰਕਸ਼ਨ ਕਰ ਲਈ, ਦੁਕਾਨਾਂ ਪਾ ਲਈਆਂ। 2 ਕਿੱਲੇ ਤਾਂ ਹਰ ਇੱਕ ਪਿੰਡ 'ਚੋਂ ਆਏ ਸਾਲ ਐਵਰੇਜ ਆ। ਤੇ ਜਿਹੜੇ ਸੈਲਰ ਸੱਪੇ ਕੱਟੀ ਦੇ ਆ ਨਾ ਤੇ ਸੜਕਾਂ ਕੱਟੀਆਂ ਨੇ, ਉਹ ਗੱਲ ਵੱਖ ਰਹਿ ਗਈ। 2 ਕਿੱਲੇ ਤਾਂ ਐਵਰੇਜ ਉਹ ਆ ਜਿਹੜੇ ਆਪਾਂ ਭਰਾ ਆਪਦੇ ਨਾਲੋਂ ਅੱਡ ਹੋ ਕੇ ਜਦ ਮੰਨ ਲਓ ਖੇਤ 'ਚ ਆਪਾਂ ਕੋਠੀ ਪਾਉਣੀ ਜਾਂ ਆਪਦੇ ਘਰ ਨੂੰ ਵਧਾਉਣੇ ਆ, ਠੀਕ ਆ, ਕੋਈ ਤੂੜੀ ਵਾਲਾ ਪਾ ਲਿਆ ਕਿਸੇ ਨੇ, 2 ਕਿੱਲੇ ਤਾਂ ਇਹਦੀ ਐਵਰੇਜ ਆ। ਤੇ ਇਹ ਸਾਲ ਦੇ ਹਿਸਾਬ ਨਾਲ ਲਾਈਏ ਤਾਂ ਜ਼ਮੀਨ ਕਿੰਨੀ ਘਟਦੀ ਜਾਣੀ ਆ, ਠੀਕ ਆ, ਕੁਛ ਇੱਥੇ ਖਤਮ ਨਹੀਂ ਹੁੰਦਾ ਇਹ ਸਭ। ਨਾ ਕਦੇ ਪਾਣੀ ਦੀ ਕਹਿੰਦੇ ਹੁੰਦੇ ਪੰਜਾਬ ਨੂੰ ਤਾਂ ਐਂ ਦੱਬ ਲੈਣਗੇ, ਪਾਣੀ ਹੇਠ ਮਾਰ ਦੇਣਗੇ, ਠੀਕ ਆ। ਉਹਦੇ ਵਾਂਗੂ ਗੁਰਾਂ ਦੀ ਧਰਤੀ ਇੱਥੇ ਇਹ ਸਿਉਣੀ ਉਗਦੀ ਰਹੂਗੀ। ਤੇ ਕਦੇ ਖੇਤੀ ਕਿੱਤਾ ਕਹਿੰਦੇ, ਜਿਵੇਂ ਕਹਿੰਦੇ ਹੁੰਦੇ ਆ ਬਾਬੇ ਨਾਨਕ ਨੇ ਖੇਤੀ ਦਾ ਕਿੱਤਾ ਤੇ ਪਸ਼ੂਆਂ ਦਾ ਕਿੱਤਾ ਕੀਤਾ ਸੀ, ਇਹ ਕਦੇ ਫੇਲ ਨਹੀਂ ਹੁੰਦਾ, ਤਾਂ ਨਾ ਇਹ 'ਚ ਕਦੇ ਘਾਟਾ ਹੋਵੇ, ਠੀਕ ਆ। ਅੱਗੇ ਭਰਾਵੋ ਕਿਸੇ ਨੇ ਦੇਖਿਆ ਨਹੀਂ, ਠੀਕ ਆ, ਰੱਬ ਐ ਨਹੀਂ ਪਤਾ ਕਿਹੜੇ ਰੰਗਾਂ 'ਚ ਰਾਜੀ ਆ, ਪਰ ਆਪਾਂ ਨੂੰ ਇਹ ਕਿੱਤੇ ਦੇ ਵਿੱਚ ਆਪਾਂ ਪਸ਼ੂ ਵੀ ਰੱਖਦੇ ਹਾਂ ਤੇ ਆਪਾਂ ਖੇਤੀ ਵੀ ਕਰਦੇ ਹਾਂ, ਮਾਡਰਨ ਤਰੀਕੇ ਨਾਲ ਵੀ ਖੇਤੀ ਕਰਦੇ ਹਾਂ, ਤੇ ਆਪਾਂ ਨੂੰ ਤਾਂ ਇਹ ਕਿੱਤੇ 'ਚ ਸਕੂਨ ਆ, ਠੀਕ ਆ। ਤੇ ਆਮਦਨ ਚਾਹੇ ਵੱਧ ਆ ਚਾਹੇ ਘੱਟ ਆ, ਉਹ ਗੱਲ ਵੱਖਰੀ ਹੁੰਦੀ, ਉਹ ਮਿਹਨਤ 'ਤੇ ਡਿਪੈਂਡ ਕਰਦੀ, ਕਿਸਮਤ 'ਤੇ ਹੁੰਦੀ ਆ। ਤਾਂ ਆਪਾਂ ਤਾਂ ਹਜੇ ਇਹ ਕਿੱਤੇ ਨਾਲ ਆਪਾਂ ਕਹਿਣਾ ਵੀ ਸਾਨੂੰ ਬੈਸਟ ਕਿੱਤਾ ਇਹ ਆ, ਕਿਉਂਕਿ ਜੇ ਆਪਾਂ ਕਿਸੇ ਦੇ ਚੱਲ ਜਿਹੜੇ ਬੰਦੇ ਨੂੰ ਸਰਕਾਰੀ ਨੌਕਰੀ ਕੋਈ ਮਿਲ ਹੀ ਗਈ, 60-70 ਹਜ਼ਾਰ ਰੁਪਏ ਤਨਖਾਹ ਗਈ, ਠੀਕ ਆ, ਉਹ ਤਾਂ ਗੱਲ ਵੱਖਰੀ ਆ। ਪਰ ਜਿਹੜਾ ਸਕੂਨ ਇਹਦੇ 'ਚ ਆ, ਖੇਤੀ 'ਚ, ਜਿਹੜਾ ਆਪਾਂ ਨੂੰ ਮਿਲਦਾ, ਚਲੋ ਅੱਡੋ ਅੱਡ ਹੁੰਦਾ, ਅਗਲਾ ਕਹਿੰਦਾ ਮਿੱਟੀ ਨਾਲ ਮਿੱਟੀ ਹੁੰਦੇ ਆ, ਜਾਂ ਮੱਥਾ ਮਾਰਦਾ ਸਬਜ਼ੀਆਂ ਸਾਰਾ ਦਿਨ ਕਹਿੰਦੇ ਹੁੰਦੇ ਆ ਵੀ ਭਾਅ ਢੋਂਦੇ ਆ ਨਾ, ਗੱਲ ਹੈਗੀ ਆ ਸਕੂਨ ਦੀ ਹੈ ਨਾ। ਕੋਈ ਐਡਾ ਜ਼ਿਆਦਾ ਔਖਾ ਕੰਮ ਵੀ ਹੈ ਨਹੀਂ ਖੇਤੀ ਦਾ, ਪਰ ਫੇਰ ਆਪਣਾ ਸਕੂਨ ਖੇਤ ਮੋਟਰ 'ਤੇ ਆ ਕੇ, ਜੇ ਆਪਣਾ ਤਾਂ ਜੇ ਰਿਸ਼ਤੇਦਾਰ ਵੀ ਆਉਂਦਾ ਤਾਂ ਕਹਿੰਦੇ ਹੁੰਦੇ ਆਪਣੇ ਜ਼ਿਮੀਂਦਾਰ ਭਾਈ ਉਹ ਵੀ ਕਹਿੰਦਾ ਚਲੋ ਯਾਰ ਕਣਕ ਦੇਖ ਕੇ ਆਈਏ ਹੈ ਨਾ। ਜੇ ਆਪਣੇ ਕੋਲੇ ਚਾਰ ਖੁੱਡ ਹੋਣਗੇ ਦੋਸਤੋ, ਤਾਂ ਆਪਾਂ ਰਿਸ਼ਤੇਦਾਰ ਨੂੰ ਵੀ ਕੱਲ੍ਹ ਨੂੰ ਮੰਨ ਲਓ ਆਪਦੀ ਫਸਲ ਦਿਖਾਵਾਂਗੇ, ਤੇ ਜਦੋਂ ਰਿਸ਼ਤੇਦਾਰੀ 'ਚ ਵੀ ਜਾਵਾਂਗੇ ਉਦੋਂ ਵੀ ਅਗਲਾ ਇਹੀ ਪੁੱਛਦਾ, ਹੋਰ ਪੁੱਤ ਫਸਲ ਬਾੜੀ ਠੀਕ ਆ ਹੈ ਨਾ। ਜੱਟ ਦੀ ਤਾਂ ਜ਼ਮੀਨ ਵਾਲੀ ਸੋਭਾ, ਵੇਚ ਕੇ ਬਣਾਓ, ਜ਼ਰੂਰ ਬਣਾਓ, ਪਰ ਆਹ ਵਿਆਜਾਂ ਬੂਜਾਂ ਦੇ ਚੱਕਰ 'ਚ ਜਾਂ ਹੋਰ ਪ੍ਰੋਪਰਟੀਆਂ ਦੇ ਪਲਾਟਾਂ ਦੇ ਚੱਕਰ 'ਚ, ਠੀਕ ਆ, ਤਾਂ ਐਵੇਂ ਨਾ ਪਾਓ। ਬਾਕੀ ਵੀਡੀਓ ਕਿਵੇਂ ਲੱਗੀ, ਤੁਸੀਂ ਆਪਣੇ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜ਼ਮੀਨ ਜੱਟ ਦੀ ਮਾਂ, ਇਹਨੂੰ ਕਦੇ ਨਾ ਵੇਚੋ, ਜੇ ਵੇਚਣੀ ਆ ਤਾਂ ਦੁੱਗਣੀ ਚੌਗਣੀ ਖਰੀਦੋ, ਠੀਕ ਆ। ਤਾਂ ਇਹ ਸੀ ਗੱਲਬਾਤ, ਧੰਨਵਾਦ। ਬਾਕੀ ਜੇ ਕਿਸੇ ਨੂੰ ਆਪਣੀ ਵੀਡੀਓ ਨਾਲ ਕਿਸੇ ਨੂੰ ਮਨ ਨੂੰ ਠੇਸ ਪਹੁੰਚੀ ਹੋਵੇ, ਠੀਕ ਹੈ, ਤਾਂ ਆਪਾਂ ਮਾਫੀ ਚਾਹੁੰਦੇ ਹਾਂ। ਬਾਕੀ ਜਿਹੜੇ ਜਿਹੜੇ ਬੰਦੇ ਆਪਣੇ ਨਾਲ ਸਹਿਮਤ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਤੇ ਬਾਕੀ ਅੱਜ ਪਹਿਲੀ ਵਾਰ ਪੱਗ ਬੰਨ੍ਹੀ ਸੀ, ਪੱਗ ਬੰਨ੍ਹ ਕੇ ਵੀਡੀਓ ਬਣਾ ਰਹੇ ਹਾਂ, ਠੀਕ ਹੈ। ਹੁਣ ਆਪਾਂ ਨੂੰ ਵਧੀਆ ਬੰਨ੍ਹਣੀ ਆ ਗਈ ਤੇ ਬੰਨ੍ਹਿਆ ਕਰਾਂਗੇ ਆਪਾਂ। ਜ਼ਰੂਰ ਦੱਸਿਓ ਵੀ ਪੱਗ ਵੀ ਕਿਵੇਂ ਲੱਗਦੀ ਹੈ। ਧੰਨਵਾਦ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ।